ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਵਾਸ਼ਰੂਮ ਦੀ ਵੀ। ਜ਼ਰੂਰੀ ਨਹੀਂ ਬਾਈ ਆਪਾਂ ਵਾਸ਼ਰੂਮ ਦੇ ਵਿੱਚ ਵੀ ਆਪਾਂ ਵੀ ਡਾਊਨ ਸੀਲਿੰਗ ਕਰਾ ਕੇ ਹੀ ਜਾਂ ਬਾਈ ਆਪਾਂ ਟਾਇਲ ਸਿਰੇ ਤੱਕ ਲਾ ਕੇ ਆਪਾਂ ਵਾਸ਼ਰੂਮ ਨੂੰ ਬਾਹਲਾ ਵਧੀਆ ਬਣਾ ਸਕਦੇ ਹਾਂ। ਜੇ ਆਪਾਂ ਜਿਹੜੀ ਚੀਜ਼ ਉਹਦੇ ਵਿੱਚ ਲਾਈ ਆ, ਉਹ ਚੀਜ਼ ਕੱਲੀ ਕੱਲੀ ਪਰਫੈਕਟ ਥਾਂ ਤੇ ਲੱਗੀ ਹੋਵੇ ਤਾਂ ਤਾਂ ਵੀ ਆਪਣਾ ਜਿਹੜਾ ਵਾਸ਼ਰੂਮ ਆ ਬਾਈ ਆਪਾਂ ਨੂੰ ਵਧੀਆ ਲੱਗਦਾਗਾ। ਜੇ ਆਪਾਂ ਇਹ ਵਾਸ਼ਰੂਮ ਦੇ ਸਾਈਜ਼ ਦੀ ਗੱਲ ਕਰੀਏ, ਇਹਦੀ ਬਾਈ ਲੰਬਾਈ ਥੋੜ੍ਹੀ ਜ਼ਿਆਦਾ ਤੇ ਚੌੜਾਈ ਘੱਟ ਆ, ਤਾਂ ਕਰਕੇ ਇਹਦੇ ਵਿੱਚ ਜਿਹੜੀ ਸਟੈਂਡਿੰਗ ਸੀਟ ਆ ਉਹ ਇੱਕ ਲਾਈ ਹੋਈ। ਤੇ ਜੇ ਆਪਾਂ ਬਿਜਲੀ ਦੇ ਕੰਮ ਦੀ ਗੱਲ ਕਰੀਏ, ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹੋ ਇੱਕ ਬੋਰਡ ਲਾਇਆ ਪੰਜ ਪੰਜ ਦਾ, ਇਹਦੇ ਉੱਤੇ ਆਪਾਂ ਸਾਰੀਆਂ ਸੁੱਚਾਂ ਲਾਤੀਆਂ, ਗੀਜ਼ਰ ਦੀ ਸੁੱਚ ਵੀ ਇੱਥੇ ਲਾਤੀ, ਸਾਰੀ ਜਿਹੜੀ ਸੈਟਿੰਗ ਆਪਾਂ ਇੱਥੇ ਹੀ ਕਰਤੀ। ਉਸ ਤੋਂ ਬਾਅਦ ਜੇ ਆਪਾਂ ਟਾਇਲ ਦੀ ਗੱਲ ਕਰੀਏ, ਬਾਈ ਨੇ ਜਿਹੜੀ ਟਾਇਲ ਲਾਈ ਆ ਬਾਈ ਉਹ ਆਪਾਂ ਚੁਗਾਠ ਦੇ ਅਕੋਰਡਿੰਗ ਸਾਢੇ ਸੱਤ ਫੁੱਟ ਇਹਦੇ ਵਿੱਚ ਟਾਇਲ ਲਾਈ ਆ, ਉੱਪਰ ਤੱਕ ਨਹੀਂ ਲਾਈ ਕਿਉਂਕਿ ਉੱਪਰੋਂ ਡਾਊਨ ਸੀਲਿੰਗ ਇਹਦੇ 'ਚ ਕਰਾਈ ਨਹੀਂ ਹੈਗੀ। ਤੇ ਹੁਣ ਜੇ ਆਪਾਂ ਐਗਜ਼ਾਸਟ ਫੈਨ ਦੀ ਗੱਲ ਕਰੀਏ, ਜਿਹੜਾ ਫਰੇਮ ਜਿਹਾ ਇਹਦੇ ਵਿੱਚ ਬੁਲਾਇਆ ਲਾਇਆ ਆਪਾਂ, ਇਹਦਾ ਮੇਨ ਕਾਰਨ ਇਹ ਆ ਬਾਈ ਥੋੜ੍ਹਾ ਜਿਹਾ ਸਾਈਜ਼ ਰੋਸ਼ਨਦਾਨ ਦਾ ਓਵਰ ਸੀਗਾ, ਸੈਟਿੰਗ ਨਹੀਂ ਹੁੰਦੀ ਸੀ, ਤਾਂ ਕਰਕੇ ਆਪਾਂ ਚੌਕਟਾ ਬਣਾ ਕੇ ਇਹਦੇ ਵਿੱਚ ਲੱਕੜ ਦਾ ਮਿਸਤਰੀ ਤੋਂ ਐਗਜ਼ਾਸਟ ਫੈਨ ਫਿੱਟ ਕਰਤਾ। ਤੇ ਜੇ ਹੁਣ ਟੂਟੀਆਂ ਦੇ ਪੁਆਇੰਟਾਂ ਦੀ ਗੱਲ ਕਰੀਏ ਤਾਂ ਬਾਈ ਉਹ ਵੀ ਬਾਈ ਨੇ ਵਧੀਆ ਸਹੀ ਢੰਗ ਨਾਲ ਛੱਡੇ ਹੋਏ। ਤੇ ਵੱਡੀ ਗੱਲ ਇਹ ਆ ਵੀ ਕੰਪਨੀ ਦਾ ਸਮਾਨ ਲਾਇਆ ਹੋਇਆ ਬਾਈ ਨੇ, ਜੈਗੁਆਰ ਦਾ, ਕੋਈ ਲੋਕਲ ਨਹੀਂ ਸਿਸਟਮ ਲਾਇਆ। ਇੱਥੇ ਵੀ ਆ ਪੁਆਇੰਟ ਛੱਡੇ ਹੋਏ ਆ, ਇੱਥੇ ਬਾਈ ਛੋਟਾ ਜਿਹਾ ਵਾਸ਼ ਬੇਸਿਨ ਲੱਗਣਾ, ਉਹਦੇ ਉੱਪਰ ਅੱਪੜਾ ਤੁਸੀਂ ਢੱਕਣ ਦੇਖ ਰਹੇ ਹੋ ਲੱਗਿਆ ਹੋਇਆ। ਆਪਾਂ ਤਾਰਾਂ ਪਾ ਕੇ ਛੱਡਤੀਆਂ ਵੀ ਜੇ ਕੱਲ੍ਹ ਨੂੰ ਕੋਈ ਸ਼ੀਸ਼ੇ ਤੇ ਲਾਈਟ ਲਾਉਣੀ ਆ ਤਾਂ ਆਪਾਂ ਉਹ ਲਾ ਸਕਦੇ ਹਾਂ ਵੀ ਆਪਾਂ ਨੂੰ ਦਿੱਕਤ ਨਾ ਆਵੇ। ਤੇ ਹੁਣ ਆਪਾਂ ਮੇਨ ਗੱਲ ਕਰਦੇ ਹਾਂ ਗੀਜ਼ਰ ਦੀ। ਅਕਸਰ ਹੀ ਬਾਈ ਗੀਜ਼ਰ ਦੇ ਪੁਆਇੰਟ ਦੀ ਬਹੁਤ ਦਿੱਕਤ ਹੁੰਦੀ ਹੈ ਬਾਥਰੂਮ ਦੇ ਵਿੱਚ, ਤੋਂ ਬਾਹਲੇ ਵੀਰ ਕਹਿੰਦੇ ਆ ਬਾਈ ਆਪਾਂ ਗੈਸ ਵਾਲਾ ਗੀਜ਼ਰ ਵੀ ਲਾ ਸਕਦੇ ਹਾਂ ਤੇ ਆਪਾਂ ਬਿਜਲੀ ਵਾਲਾ ਵੀ ਲਾ ਸਕਦੇ ਹਾਂ, ਤੇ ਜਾਂ ਬਾਈ ਆਪਾਂ ਨੂੰ ਜਿਹੜੇ ਡਬਲ ਡਬਲ ਪੁਆਇੰਟ ਆ ਉਹ ਛੱਡਣੇ ਪੈਂਦੇ ਆ ਵੀ ਕੱਲ੍ਹ ਨੂੰ ਗਾਹਕ ਦਾ ਇਹ ਨਹੀਂ ਪਤਾ ਵੀ ਕਿਹੜਾ ਗੀਜ਼ਰ ਲਾ ਲੇ। ਇਹਦੇ ਵਿੱਚ ਬਾਈ ਆਪਾਂ ਨੂੰ ਜਿਹੜੀ ਸਹੂਲਤ ਆ ਉਹ ਇੱਕ ਤਰ੍ਹਾਂ ਦੀ ਆਪਾਂ ਡਬਲ ਕਹਿ ਲਈਏ ਇੱਕ ਥਾਈਂ ਮਿਲ ਗਈ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਆਪਾਂ ਕੋਲੇ ਬਾਈ ਇੱਥੇ ਬਿਜਲੀ ਵਾਲਾ ਗੀਜ਼ਰ ਲਾਉਣ ਵਾਸਤੇ ਪਲੱਗ ਲਾਤਾ, ਪਾਵਰ ਪਲੱਗ ਜੀ, ਵੀ ਜੇ ਕੱਲ੍ਹ ਨੂੰ ਬਾਈ ਨੇ ਬਿਜਲੀ ਵਾਲਾ ਗੀਜ਼ਰ ਲਾਉਣਾ ਤਾਂ ਬਾਈ ਆਪਾਂ ਬਟਨ ਉਹਦਾ ਅੰਦਰ ਐਮ ਸੀ ਬੀ ਲਾਇਆ ਹੋਇਆ ਤੇ ਇੱਥੇ ਆਸਾਨੀ ਨਾਲ ਹੀ ਬਾਈ ਬਿਜਲੀ ਵਾਲਾ ਗੀਜ਼ਰ ਲਾ ਲੂ। ਤੇ ਜੇ ਬਾਈ ਨੇ ਗੈਸ ਵਾਲਾ ਗੀਜ਼ਰ ਲਾਉਣਾ, ਉਹਦੇ ਵਾਸਤੇ ਬਾਈ ਇੱਕ ਬਿਜਲੀ ਵਾਲੀ ਪਾਈਪ ਪਾ ਕੇ ਛੱਡਤੀ ਝਰੀ ਮਾਰ ਕੇ ਵੀ ਕੱਲ੍ਹ ਨੂੰ ਸਿਲੰਡਰ ਵਾਲੀ ਪਾਈਪ ਇਹਦੇ ਵਿੱਚ ਦੀ ਅੰਡਰਗਰਾਉਂਡ ਆ ਜੂ, ਨਾਲ ਤਾਂ ਬਾਈ ਧੁੱਪ ਨਾਲ ਪਾਈਪ ਖਰਾਬ ਨਹੀਂ ਹੁੰਦੀ, ਨਾਲੇ ਦੀਂਹਦੀ ਨਹੀਂ, ਨਾਲੇ ਕਰਿਆ ਕੰਮ ਥੋੜ੍ਹਾ ਜਿਹਾ ਸੋਹਣਾ ਲੱਗਦਾ, ਤਾਂ ਕਰਕੇ ਆਪਾਂ ਪਹਿਲਾਂ ਹੀ ਜਿਹੜਾ ਇਹਦਾ ਪੁਆਇੰਟ ਛੱਡਤਾ। ਤੇ ਬਾਕੀ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਤੁਸੀਂ ਤੁਹਾਨੂੰ ਆਪਣਾ ਕੰਮ ਬਾਈ ਕਿਸ ਤਰ੍ਹਾਂ ਲੱਗਦਾ ਤੇ ਕਿੱਥੋਂ ਕਿੱਥੋਂ ਮੇਰਾ ਵੀਰ ਸਾਡੀ ਵੀਡੀਓ ਦੇਖਦੇ ਹੋ। ਤੇ ਮਿਲਦੇ ਹਾਂ ਬਾਈ ਤੁਹਾਨੂੰ ਆਪਾਂ ਨਵੀਂ ਕੋਠੀ ਦੇ ਵਿੱਚ ਨਵੇਂ ਕੰਮ ਦੇ ਨਾਲ। ਇਸ ਤਰ੍ਹਾਂ ਦੇ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਮੇਰਾ ਵੀ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ।